ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਕਈ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਦੀ ਸਥਿਤੀ ਬਣੀ ਹੋਈ ਆ ਤੇ ਲੋਕ ਆਪਣੇ ਘਰ-ਬਾਰ ਛੱਡ ਕੇ ਦੂਰ ਦਰਾਜੇ ਰਹਿਣ ਦੇ ਲਈ ਮਜਬੂਰ ਨੇ। ਉੱਥੇ ਜੇਕਰ ਪੰਜਾਬ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਸਰਕਾਰ ਦੇ ਵੱਲੋਂ ਵੀ ਲਗਾਤਾਰ ਲੋਕਾਂ ਨੂੰ ਬਚਾਉਣ ਦੇ ਜੋ ਉਪਰਾਲੇ ਨੇ ਉਹ ਕੀਤੇ ਜਾ ਰਹੇ ਨੇ। ਅਸੀਂ ਇਸ ਸਮੇਂ ਟੋਹਾਣਾ ਮੂਣਕ ਰੋਡ ਘੱਗਰ ਦੇ ਉੱਤੇ ਖੜੇ ਹਾਂ, ਜਿੱਥੇ ਤੁਸੀਂ ਵੇਖ ਸਕਦੇ ਹੋ ਜੋ ਨਰੇਗਾ ਕਰਮਚਾਰੀ ਨੇ ਉਹ ਮਿੱਟੀ ਦੇ ਜੋ ਥੈਲੇ ਨੇ ਉਹਨਾਂ ਨੂੰ ਭਰਿਆ ਜਾ ਰਿਹਾ, ਤਾਂ ਜੋ ਜੇਕਰ ਕੋਈ ਹੜ੍ਹ ਵਰਗੀ ਸਥਿਤੀ ਬਣਦੀ ਆ ਤਾਂ ਉਸ ਦੇ ਨਾਲ ਨਜਿੱਠਣ ਦੇ ਲਈ। ਸੰਗਰੂਰ ਪ੍ਰਸ਼ਾਸਨ ਦੀ ਗੱਲ ਕਰ ਲਈਏ ਤਾਂ ਉਹ ਵੀ ਪੱਬਾ ਭਾਰ ਨਜ਼ਰ ਆਉਂਦਾ। ਇੱਕ ਤਸਵੀਰ ਤੁਹਾਨੂੰ ਅਸੀਂ ਘੱਗਰ ਦੀ ਦਿਖਾਉਣੇ ਆ, ਜੋ ਡਰਾਵਣੀ ਤਸਵੀਰ ਆ, ਜੋ ਪਾਣੀ ਦਾ ਵਹਾਅ ਲਗਾਤਾਰ ਤੇਜ਼ ਹੁੰਦਾ ਜਾ ਰਿਹਾ ਅਤੇ ਜੋ ਇੱਥੋਂ ਦੇ ਵਸਨੀਕ ਨੇ ਉਹਨਾਂ ਦੇ ਸਾਹ ਸੂਤੇ ਹੋਏ ਨਜ਼ਰ ਆਉਂਦੇ ਨੇ। ਗੱਲ ਵੀ ਕਰ ਲੈਂਦੇ। ਕੀ ਨਾਮ ਵੀਰੇ?
ਚਮਕੌਰ ਹੈ ਜੀ।
ਚਮਕੌਰ, ਕਿਸ ਤਰ੍ਹਾਂ ਦੀ ਸਥਿਤੀ ਆ?
ਬਹੁਤ ਜ਼ਿਆਦਾ ਹੈ ਜੀ ਪਾਣੀ, ਬਹੁਤ ਜ਼ਿਆਦਾ ਹੈ।
ਮਾਰ ਹੋ ਸਕਦੀ ਹੈ ਲੱਗਦਾ ਕੁਛ?
ਸਕਦੀ ਹੈ ਜੀ, ਹਾਂਜੀ।
ਜੇਕਰ ਇੰਤਜ਼ਾਮਾਂ ਦੀ ਗੱਲ ਕਰ ਲਈਏ, ਸਰਕਾਰ ਦੇ ਵੱਲੋਂ ਕਿੰਨੇ ਕੁ ਇੰਤਜ਼ਾਮ ਕੀਤੇ ਜਾ ਰਹੇ?
ਕੋਈ ਇੰਤਜ਼ਾਮ ਨਹੀਂ ਜੀ, ਕੋਈ ਇੰਤਜ਼ਾਮ ਨਹੀਂ।
ਕੋਈ ਇੰਤਜ਼ਾਮ ਨਹੀਂ ਕੀਤੇ ਜਾ ਰਹੇ। ਕਹਿੰਦੇ ਨੇ ਕਿ ਮਾਰ ਪੈ ਸਕਦੀ ਆ। ਜੋ ਘੱਗਰ ਦੀਆਂ ਤਸਵੀਰਾਂ ਨੇ, ਟਰੈਕਟਰ ਟਰਾਲੀਆਂ ਉਹ ਲੱਗੀਆਂ ਹੋਈਆਂ ਨੇ ਅਤੇ ਜੋ ਇੱਥੋਂ ਦੇ ਵਸਨੀਕ ਨੇ ਉਹ ਵੀ ਖੜੇ ਨੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਹਰ ਸਾਲ ਸੰਤਾਪ ਭੋਗਣਾ ਪੈਂਦਾ। ਕੀ ਨਾਮ ਬਾਪੂ?
ਨਾਂ ਤੇ ਮੇਰਾ ਲਖਵਿੰਦਰ ਸਿੰਘ ਹੈ ਜੀ।
ਲਖਵਿੰਦਰ, ਕਿਸ ਤਰ੍ਹਾਂ ਵੇਖਦੇ ਹੋ ਬਾਈ ਜੀ ਜੋ ਹਾਲਾਤ ਨੇ ਬਦ ਤੋਂ ਬੱਤਰ ਹੁੰਦੇ ਆ?
ਮਾੜੇ ਹਾਲਾਤ ਨੇ, ਆਏ ਸਾਲ ਹੀ ਵੇਖਦੇ ਹਾਂ ਅਸੀਂ, ਸਾਡੇ ਫਸਲ ਡੁੱਬ ਜਾਂਦੀ ਹੈ ਆਏ ਸਾਲ ਹੀ। ਕੀ ਹਾਲ ਵੇਖਣੇ ਨੇ, ਪਾਣੀ ਛੱਡੀ ਜਾਂਦੇ ਨੇ ਪਿੱਛੋਂ ਤੇ ਫਸਲ ਮਰ ਜਾਏਗੀ। ਹੁਣ ਬੰਨ ਦਾ ਕੀ ਹਿੱਲਾ ਹੈ?
ਜੇਕਰ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਸਰਕਾਰ ਕਿੰਨਾ ਕੁ ਪੱਬਾ ਭਾਰ ਨਜ਼ਰ ਆਉਂਦੀ?
ਸਰਕਾਰ ਕੋਈ ਸਰਕਾਰ ਨਹੀਂ ਤੇ ਫੋਟੋ ਵਾਲੇ ਨੇ ਆ ਸਾਰੇ, ਵੇਖ ਲੈ, ਫੋਟੋ ਵਾਲੇ ਹੀ ਹੁੰਦੇ ਨੇ ਤੇ ਕੋਈ ਆਉਂਦਾ ਹੀ ਕੋਈ ਹੋਰ ਬੰਦਾ ਵੜਿਆ ਸਰਕਾਰ ਦਾ ਕੋਈ ਬੰਦਾ ਆਇਆ? ਕੋਈ ਮਿੱਟੀ ਨਹੀਂ ਆਈ, ਕੋਈ ਥੈਲਾ ਨਹੀਂ ਆਇਆ, ਆਪ ਹੀ ਸਾਰੇ ਲੋਕ ਲੱਗੇ ਨੇ, ਹੋਰ ਤੇ ਕਿਹੜਾ ਕੋਈ। ਠੀਕ ਹੈ।
ਕਿੰਨਾ ਕੁ ਹੁਣ ਖਤਰੇ ਨਿਸ਼ਾਨ ਤੋਂ ਗੱਲ ਕਰ ਲਈਏ, ਕਿੰਨਾ ਕੁ ਉੱਚਾ ਰਹਿ ਗਿਆ?
ਦੋ ਫੁੱਟ ਹੋਰ ਚੜ ਗਿਆ, ਖਤਰਾ ਹੀ ਨਿਸ਼ਾਨ ਹੈ ਕਿਹੜਾ ਕਿੰਨਾ ਕੁ ਦਿਸਦਾ ਹੀ ਹੈ।
ਜੀ ਬਿਲਕੁਲ ਵੀ ਬਾਈ ਜੀ ਦਾ ਕਹਿਣਾ ਕਿ ਸਿਰਫ ਦੋ ਫੁੱਟ ਦਾ ਫਾਸਲਾ ਰਹਿ ਗਿਆ ਅ, ਤੇ ਘੱਗਰ ਦਾ ਜੋ ਖਤਰੇ ਦਾ ਨਿਸ਼ਾਨ ਆ, ਸਿਰਫ ਦੋ ਫੁੱਟ ਦਾ ਫਾਸਲਾ ਰਹਿ ਗਿਆ ਤੇ ਜੋ ਘੱਗਰ ਦਾ ਪਾਣੀ ਆ ਲਗਾਤਾਰ ਵੱਧਦਾ ਜਾ ਰਿਹਾ, ਕਿਤੋਂ ਚੌੜਾ ਹੋ ਜਾਂਦਾ, ਕਿਤੋਂ ਇਹ ਭੀੜਾ ਹੋ ਜਾਂਦਾ। ਜੋ ਘੱਗਰ ਆ, ਜੇਕਰ ਖਨੌਰੀ ਵੱਲ ਦੀ ਗੱਲ ਕਰ ਲਈਏ ਤਾਂ ਪੰਜ ਸੌ ਅਠਾਨਵੇਂ ਫੁੱਟਾਂ ਤੇ ਅੱਗੇ ਜਾ ਕੇ ਇੱਕ ਸੌ ਅਠਾਨਵੇਂ ਫੁੱਟ ਰਹਿ ਜਾਂਦਾ। ਤੁਸੀਂ ਆਪ ਹੀ ਸੋਚ ਸਕਦੇ ਹੋ, ਜਦੋਂ ਪਾਣੀ ਦਾ ਬਹਾਅ ਤੇਜ਼ ਆਉਂਦਾ ਤਾਂ ਦੋ ਹਜ਼ਾਰ ਤੇਈ ਦੇ ਵਿੱਚ ਵੀ ਵੇਖਿਆ ਸੀ ਕਿ ਜੋ ਇੱਥੋਂ ਦੇ ਵਸਨੀਕ ਨੇ ਉਹਨਾਂ ਨੇ ਸੰਤਾਪ ਭੋਗਿਆ ਤੇ ਵੱਡੇ ਪੱਧਰ ਤੇ ਉਹਨਾਂ ਦਾ ਨੁਕਸਾਨ ਹੋ ਗਿਆ ਸੀ। ਅਤੇ ਇਸ ਸਮੇਂ ਭਾਰਤੀ ਜਨਤਾ ਪਾਰਟੀ ਦੇ ਜੋ ਸੂਬਾ ਮੀਤ ਪ੍ਰਧਾਨ ਨੇ ਅਰਵਿੰਦ ਖੰਨਾ, ਉਹ ਇਸ ਜਗ੍ਹਾ ਦੇ ਉੱਤੇ ਪਹੁੰਚੇ ਹੋਏ ਨੇ, ਜਾਇਜ਼ਾ ਲੈਣ ਦੇ ਲਈ ਪਹੁੰਚੇ ਹੋਏ ਨੇ। ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਤੋਂ ਪੁੱਛਾਂਗੇ ਵੀ ਹਾਲਾਤਾਂ ਦੇ ਅੱਜ ਜਾਣਨ ਆਏ ਨੇ ਤੇ ਵਸਨੀਕਾਂ ਨਾਲ ਵੀ ਗੱਲ।
ਸੁਰੇਸ਼ ਰਾਠੀ।
ਸੁਰੇਸ਼, ਕਿਸ ਤਰ੍ਹਾਂ ਵੇਖਦੇ ਹੋ ਹਰ ਸਾਲ ਇੱਥੋਂ ਦੇ ਵਸਨੀਕਾਂ ਨੂੰ ਘੱਗਰ ਡਰਾਉਣ ਲੱਗ ਪੈਂਦਾ?
ਇਹ ਪ੍ਰਧਾਨ ਜੀ, ਸਾਰੀ ਸਰਕਾਰਾਂ ਦੀ ਨਲਾਇਕੀ ਮੰਨਦੇ ਹਾਂ ਅਸੀਂ ਤਾਂ ਕਿ ਇਹਨਾਂ ਨੂੰ ਸਮੇਂ ਸਿਰ ਇਹਨਾਂ ਨੂੰ ਸਾਫ਼ ਨਹੀਂ ਕਰਿਆ ਜਾਂਦਾ। ਪਹਿਲਾਂ ਦੋ ਹਜ਼ਾਰ ਤੇਈ ਵਿੱਚ ਵੀ ਐਵੇਂ ਹੀ ਹੋਇਆ ਸੀਗੇ ਤੇ ਸਾਰੀ ਉਮਰ ਹੋ ਗਈ, ਹਰ ਇੱਕ ਪਾਰਟੀ ਬਦਲ ਜੀ ਹੈ, ਕੋਈ ਜੀ ਇਹਦਾ ਸੰਵਿਧਾਨ ਨਹੀਂ ਕੱਢੇ ਜੀ ਅਜੇ ਤੱਕ ਕੋਈ ਇਹਨਾਂ ਨੇ ਜੀ।
ਅ, ਕੀ ਨਾਮ ਹੈ ਸਰ?
ਜੋਰਾ ਸਿੰਘ ਬਾਵਾ ਜੀ।
ਅ, ਬਾਬਾ ਜੀ, ਕਿਸ ਤਰ੍ਹਾਂ ਵੇਖਦੇ ਹੋ, ਸਰਕਾਰ ਕਹਿੰਦੀ ਹੈ ਪੁਖਤਾ ਇੰਤਜ਼ਾਮ ਨੇ, ਪਰ ਜੋ ਵਸਨੀਕ ਨੇ, ਲੋਕ ਨੇ, ਡਰੇ ਤੇ ਸਹਿਮੇ ਹੋਏ ਨਜ਼ਰ ਆਉਂਦੇ ਨੇ?
ਵੀਰ ਜੀ, ਕੋਈ ਪੁਖਤਾ ਇੰਤਜ਼ਾਮ ਨਹੀਂ ਹੈਗੇ, ਸਰਕਾਰ ਦੀ ਬਿਲਕੁਲ ਨਲਾਇਕੀ ਹੈ। ਇਹ ਹਰ ਸਾਲ ਹੀ ਸਾਡੇ ਨਾਲ ਇਸ ਤਰ੍ਹਾਂ ਵਾਪਰਦੀ ਹੈ। ਪਰ ਇਹ ਸਰਕਾਰ ਕਹਿੰਦੀ ਸੀ ਅਸੀਂ ਮੁਰਗੀ ਦਾ ਮੁਆਵਜ਼ਾ ਦੇਵਾਂਗੇ, ਬੱਕਰੀ ਦਾ ਮੁਆਵਜ਼ਾ ਦੇਵਾਂਗੇ। ਸਿਰਫ ਇਹ ਗੱਲਾਂ ਕਰਨ ਵਾਲੇ ਨੇ ਜੀ, ਇਹ ਚੁਟਕਲੇ ਚੁਟਕਲਿਆਂ ਨਾਲ ਸਰਕਾਰ ਨਹੀਂ ਚੱਲਦੀ, ਸਰਕਾਰ ਕੰਮ ਵੇਖਦੀ ਹੈ। ਇਹ ਕੰਮ ਜਿਹੜੇ ਹਰ ਸਾਲ ਅਸੀਂ ਥੈਲੇ ਭਰਾ ਕੇ ਲਵਾਉਂਦੇ ਆ, ਇੰਨੇ ਥੈਲੇ ਲਵਾਉਂਦੇ, ਇਹੀ ਪੱਕੇ ਹੋ ਜਾਣ। ਪੱਕੇ ਕਿਉਂ ਨਹੀਂ ਕਰਾਉਂਦੀ ਸਰਕਾਰ? ਨੂੰ ਰੋਟੀਆਂ ਸੇਕਣ ਨੂੰ ਨਹੀਂ ਮਿਲਦੀਆਂ। ਜੇ ਅੱਜ ਅਸੀਂ ਇਹ ਕ- ਕੰਮ ਕਲੀਅਰ ਕਰ ਦਿੰਦੇ ਆ ਤਾਂ ਉਸ ਤੋਂ ਬਾਅਦ ਖਬਰਾਂ ਵੀ ਨਹੀਂ ਛਪਣੀਆਂ ਤੇ ਸਾਡੇ ਪ੍ਰਤੀ ਅ, ਗੱਲਾਂ ਵੀ ਨਹੀਂ ਹੋਣੀਆਂ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਜੇਕਰ ਸਰਕਾਰ ਸੁਚੇਤ ਰਹੇ ਤਾਂ ਹੋ ਸਕਦਾ ਕਿ ਜੋ ਸੰਤਾਪ ਭੋਗਣਾ ਪੈਂਦਾ। ਇੱਥੋਂ ਜਾਇਜ਼ਾ ਲੈਣ ਦੇ ਲਈ ਪਹੁੰਚੇ ਨੇ, ਉਹਨਾਂ ਨਾਲ ਗੱਲ ਕਰਨੀ। ਖੰਨਾ ਸਾਹਿਬ, ਅੱਜ ਆਪਣੀ ਟੀਮ ਦੇ ਨਾਲ ਵਿਸ਼ੇਸ਼ ਤੌਰ ਤੇ ਇਸ ਜਗ੍ਹਾ ਦੇ ਉੱਤੇ ਪਹੁੰਚੇ ਹੋ, ਕੀ ਹਾਲਾਤ ਵੇਖੇ?
ਦੇਖੋ, ਮੈਨੂੰ ਦੋ ਤਿੰਨ ਦਿਨ ਤੋਂ ਫਿਕਰ ਸੀ ਕਿ ਸਾਡੇ ਇਸ ਇਲਾਕੇ ਦੇ ਵਿੱਚ ਵੀ ਹਮੇਸ਼ਾ ਬਾੜ ਆਉਂਦੀ ਹੈ ਤੇ ਕੱਲ ਅਖਬਾਰ ਦੇ ਵਿੱਚ ਵੀ ਖਬਰਾਂ ਨਿਕਲੀ ਸੀ ਕਿ ਫਿਰ ਦੁਬਾਰਾ ਡੈਮ ਵਾਲਿਆਂ ਨੇ ਪਾਣੀ ਛੱਡ ਦਿੱਤਾ ਹੈ ਤੇ ਘੱਗਰ ਭਰ ਰਹੀ ਆ। ਤੇ ਮੈਂ ਕਿਹਾ ਚਲੋ ਆਪਾਂ ਆ ਕੇ ਦੇਖ ਲਈਏ ਕਿ ਜੇ ਬਚਾਅ ਹੋ ਸਕੇ। ਦੇਖੋ, ਬਾਅਦ ਦੇ ਵਿੱਚ ਕਰਨ ਦਾ ਕੋਈ ਫਾਇਦਾ ਨਹੀਂ। ਮੁਆਵਜ਼ਾ ਤੇ ਪਿਛਲੀ ਸਰਕਾਰ, ਇਸ ਸਰਕਾਰ ਨੇ ਪਹਿਲਾਂ ਵੀ ਕਿਹਾ ਸੀ ਮੁਆਵਜ਼ਾ ਦੇਣ ਦਾ, ਹਾਲੇ ਤੱਕ ਉਹ ਮੁਆਵਜ਼ਾ ਹੀ ਨਹੀਂ ਮਿਲਿਆ। ਤੇ ਮੈਂ ਮੌਕੇ ਤੇ ਦੇਖਣਾ ਚਾਹੁੰਦਾ ਸੀ। ਹੁਣ ਮਕੋਟ ਸਾਹਿਬ ਵੀ ਜਾਣਾ ਮੈਂ, ਉੱਥੇ ਵੀ ਜਾ ਕੇ ਦੇਖਾਂਗੇ ਕਿ ਜਿੱਥੇ ਜਿੱਥੇ ਬਚਾਅ ਹੋ ਸਕਦਾ ਤਾਂ ਆਪਾਂ ਪਹਿਲੇ ਹੀ ਬਚਾਅ ਕਰ ਲਈਏ। ਤੇ ਮੇਰੀ ਕੋਸ਼ਿਸ਼ ਹੈ ਕਿ ਅੱਜ ਦੇਖਣ ਤੋਂ ਬਾਅਦ ਮੈਂ ਪ੍ਰਸ਼ਾਸਨ ਨੂੰ ਫੋਨ ਕਰਕੇ ਉੱਥੇ ਗੱਲ ਕਰਾਂਗੇ ਕਿ ਜੀ ਕਿੱਥੇ ਹੁਣ ਜੋ ਉੱਥੇ ਤੂੰ ਜੇਸੀਬੀ ਦੇਖ ਰਿਹਾ, ਇਹ ਜੇਸੀਬੀ ਪਿੰਡ ਵਾਲਿਆਂ ਨੇ, ਕਿਸਾਨਾਂ ਨੇ ਆਪ ਲਾਈ ਵੀ ਆ, ਪਰ ਸ- ਸ- ਪੰਜਾਬ ਸਰਕਾਰ ਦੀ ਕਿੱਥੇ ਜੇਸੀਬੀ? ਹੁਣ ਤੂੰ ਦੇਖ ਸਕਦਾ ਦੋ ਦੋ ਫੁੱਟ ਰਹਿ ਗਿਆ। ਹੁਣ ਜੇ ਪਾਣੀ ਇਹ ਕਹਿ ਰਹੇ ਕਿ ਪੰਚਕੂਲਾ ਸਾਈਡ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਹੈ ਔਰ ਜੇ ਡੈਮ ਖੁੱਲ ਜਾਂਦੇ ਆ ਔਰ ਪਾਣੀ ਘੱਗਰ 'ਚ ਆ ਜਾਂਦਾ ਹੈ ਤਾਂ ਇਹਦਾ ਬਹੁਤ ਵੱਡਾ ਨੁਕਸਾਨ ਹੋ ਸਕਦਾ। ਇਸ ਕਰਕੇ ਮੈਂ ਨਜ਼ਰੀਆ ਕਰਨ ਆਇਆ ਸੀ। ਹੁਣ ਮੈਂ ਕਰਾਂਗਾ ਪ੍ਰਸ਼ਾਸਨ ਨਾਲ ਗੱਲ।
ਖੰਨਾ ਸਾਹਿਬ, ਜੇਕਰ ਗੱਲ ਕੀਤੀ ਜਾਵੇ ਤਾਂ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਹਨਾਂ ਲੋਕਾਂ ਨੇ ਸੰਤਾਪ ਭੋਗਿਆ, ਕਈ ਕਈ ਫੁੱਟ ਪਾਣੀ 'ਚ ਘਰਾਂ ਦੇ ਵਿੱਚ ਵੜ ਗਿਆ ਸੀ, ਲੋਕ ਛੱਤਾਂ ਦੇ ਉੱਤੇ ਰਹਿ ਕੇ ਗੁਜ਼ਾਰਾ ਕਰਦੇ ਸੀ ਤੇ ਉਸ ਤੋਂ ਬਾਅਦ ਸਰਕਾਰ ਕਹਿੰਦੀ ਸੀ ਪੱਕਾ ਇੰਤਜ਼ਾਮ ਕਰਾਂਗੇ, ਇੰਤਜ਼ਾਮ ਨਹੀਂ ਦਿਖਾਈ ਦਿੰਦਾ।
ਕੋਈ ਇੰਤਜ਼ਾਮ ਨਹੀਂ ਹੋਇਆ। ਬ- ਸਾਡੀ ਪੰਜਾਬ ਦੀ ਬਦਕਿਸਮਤੀ ਹੈ ਕਿ ਪਿਛਲੇ ਸਾਢੇ ਤਿੰਨ ਸਾਲ ਇਸ ਸਰਕਾਰ ਨੇ ਅ, ਜਿਸ ਤਰੀਕੇ ਨਾਲ ਸਰਕਾਰ ਚਲਾਈ ਹੈ, ਉਸ ਤਰੀਕੇ ਨਾਲ ਚਲਾਈ ਹੈ ਜਿਵੇਂ ਕੋਈ ਚੁਟਕਲਾ ਸੁਣਾ ਰਿਹਾ।
ਗੱਲ ਇਹ ਹੈ, ਤੁਹਾਨੂੰ ਯਾਦ ਹੋਣਾ, ਤੂੰ ਦੋ ਹਜ਼ਾਰ ਤੇਈ ਦੀ ਗੱਲ ਕੀਤੀ ਹੈ। ਦੋ ਹਜ਼ਾਰ ਤੇਈ ਦੇ ਵਿੱਚ ਸਾਡੇ ਮੁੱਖ ਮੰਤਰੀ ਸਾਹਿਬ ਨੇ ਤਾਂ ਇਹ ਵੀ ਕਿਹਾ ਸੀ ਕਿ ਮੈਂ ਮੁਰਗੀਆਂ ਦਾ ਵੀ ਮੁਆਵਜ਼ਾ ਦੇਵਾਂਗਾ। ਉਹ ਹਾਲੇ ਤਾਂ ਮੁਰਗੀ ਦਾ ਮੁਆਵਜ਼ਾ ਨਹੀਂ ਮਿਲਿਆ। ਖੇਤਾਂ ਦੇ ਵਿੱਚ ਕਿਸਾਨਾਂ ਨੂੰ ਜੋ ਫਸਲ ਦੀ ਡੈਮੇਜ ਹੋਈ ਹੈ, ਉਹਦਾ ਮੁਆਵਜ਼ਾ ਨਹੀਂ ਮਿਲਿਆ। ਤੇ ਇਸ ਕਰਕੇ ਆਪਾਂ ਇਹ ਕੋਸ਼ਿਸ਼ ਕਰੀਏ ਕਿ ਅੱਜ ਬਚਾਅ ਕਰ ਲਈਏ ਕਿ ਜ਼ਿਆਦਾ ਨੁਕਸਾਨ ਨਾ ਹੋਵੇ।
ਤਾਂ ਖੰਨਾ ਸਾਹਿਬ, ਤੁਸੀਂ ਕੇਂਦਰ ਸਰਕਾਰ ਦੇ ਵਿੱਚੋਂ ਇੱਕ ਪਾਰਟ ਹੋ, ਕੀ ਕੇਂਦਰ ਸਰਕਾਰ ਨੂੰ ਵੀ ਕੋਈ ਇਸ ਮਾ- ਮਾਮਲੇ ਦੇ ਉੱਤੇ ਗੱਲਬਾਤ ਕਿਉਂ?
ਦੇਖੋ, ਸਾਡੇ ਸੂਬਾ ਪ੍ਰਧਾਨ ਸੁਨੀਲ ਜਾਖੜ ਜੀ ਨੇ ਕੇਂਦਰ ਸਰਕਾਰ ਨਾਲ ਗੱਲ ਵੀ ਕੀਤੀ ਹੈ, ਚਿੱਠੀ ਵੀ ਲਿਖੀ ਹੈ ਔਰ ਆਪਾਂ ਵੇਟ ਕਰ ਰਹੇ ਹਾਂ ਕਿ ਕੱਲ ਮੇਰੇ ਖਿਆਲ ਮੇਂ ਪ੍ਰਾਈਮ ਮਿਨਿਸਟਰ ਸਾਹਿਬ ਆ ਜਾਣਗੇ ਤੇ ਉਹਦੇ ਬਾਅਦ ਉਹਨਾਂ ਦੇ ਕੋਲ ਜਾ ਕੇ ਇੱਕ ਹਾਈ ਡੈਲੀਗੇਸ਼ਨ ਲੈ ਕੇ ਜਾਵਾਂਗੇ ਤੇ ਛੇਤੀ ਇਹਦਾ ਕੋਈ ਹੱਲ ਕੱਢਣਾ ਪੈਣਾ ਹੈ ਸਾਨੂੰ। ਦੂਜੀ ਗੱਲ ਇਹ ਹੈ ਕਿ ਜੋ ਮੈਂ ਅੱਜ ਅਖਬਾਰ 'ਚ ਪੜ੍ਹ ਰਿਹਾ ਸੀ ਕਿ ਕੇਂਦਰ ਨੇ ਵੀ ਇੱਕ ਟੀਮ ਭੇਜ ਦਿੱਤੀ ਹੈ ਪੰਜਾਬ, ਉਹ ਸਰਵੇ ਕਰ ਰਹੀ ਹੈ ਕਿ ਨੁਕਸਾਨ ਕਿੰਨਾ ਹੋਇਆ ਹੈ, ਕਿੰਨੇ ਲੋਕਾਂ ਦਾ ਨੁਕਸਾਨ ਹੋਇਆ ਹੈ ਔਰ ਕਿਸ ਤਰੀਕੇ ਨਾਲ ਉਹ ਨੁਕਸਾਨ ਨੂੰ ਪੂਰਾ ਕੀਤਾ ਜਾਏਗਾ। ਦੂਜੀ ਪਾਸੇ ਮੈਂ ਕੱਲ ਦੇਖ ਰਿਹਾ ਸੀ ਕਿ ਐਨਡੀਐਫ ਦੀ ਟੀਮ ਔਰ ਇੰਡੀਅਨ ਆਰਮੀ ਉੱਥੇ ਅ, ਪਠਾਨਕੋਟ ਸਾਈਡ, ਅੰਮ੍ਰਿਤਸਰ ਸਾਈਡ, ਤਰਨ ਤਾਰਨ ਸਾਈਡ ਲੱਗੀ ਵੀ ਆਪਣੇ ਕੰਮ 'ਚ, ਲੋਕਾਂ ਨੂੰ ਬਚਾਉਣ ਵਾਸਤੇ। ਉਹਨਾਂ ਦੇ ਜੋ ਕਿਸ਼ਤੀਆਂ ਲਾਣੀ ਹੁੰਦੀ ਹੈ, ਉਹਨਾਂ ਨੇ ਸਾਰਾ ਕੁਝ ਪ੍ਰਬੰਧ ਕੀਤਾ ਹੋਇਆ ਹੈ, ਹੈਲੀਕਾਪਟਰ ਲਾਏ ਹੋਏ ਆ ਔਰ ਐਸੇ ਹੈਲੀਕਾਪਟਰ ਲਾਏ ਹੈ ਜੋ ਸੱਚਾਈ ਨਾਲ ਲੋਕਾਂ ਦਾ ਭਲਾ ਕਰ ਸਕਣ। ਉਹ ਭਗਵੰਤ ਮਾਨ ਟਾਈਪ ਨਕਲੀ ਹੈਲੀਕਾਪਟਰ ਨਹੀਂ ਲਾਏ।
ਅ, ਜੀ ਬਿਲਕੁਲ, ਅਰਵਿੰਦ ਖੰਨਾ ਦਾ ਕਹਿਣਾ ਕਿ ਕੇਂਦਰ ਸਰਕਾਰ ਦੇ ਨਾਲ ਵੀ ਗੱਲਬਾਤ ਕੀਤੀ ਜਾ ਰਹੀ ਹੈ। ਆਪ ਪ੍ਰਧਾਨ ਸੁਨੀਲ ਜਾਖੜ ਉਹ ਪ੍ਰਧਾ- ਦੇਸ਼ ਦੇ ਪ੍ਰਧਾਨ ਮੰਤਰੀ ਅ, ਨਰਿੰਦਰ ਮੋਦੀ ਨਾਲ ਮੁਲਾਕਾਤ ਕਰਨਗੇ ਅਤੇ ਹੋਰ ਅਧਿਕਾਰੀਆਂ ਨਾਲ ਗੱਲ ਕਰਨਗੇ। ਤਾਂ ਬੇਸ਼ੱਕ ਕੇਂਦਰ ਸਰਕਾਰ ਦੇ ਵੱਲੋਂ ਪਹਿਲਾਂ ਹੀ ਆਪਣੀ ਟੀਮ ਭੇਜ ਦਿੱਤੀ ਗਈ ਆ, ਪਰ ਹੁਣ ਦੇਖਣ ਵਾਲੀ ਇਹ ਗੱਲ ਹੋਊਗੀ ਕਿ ਲਗਾਤਾਰ ਜੋ ਹੜ੍ਹ ਦੀ ਸਥਿਤੀ ਆ ਉਹ ਭਿਆਨਕ ਹੁੰਦੀ ਜਾਂਦੀ ਆ। ਜੇਕਰ ਟੋਹਾਣਾ ਮੂਣਕ ਰੋਡ ਦੀ ਗੱਲ, ਘੱਗਰ ਦੀ ਗੱਲ ਕੀਤੀ ਜਾਵੇ ਤੇ ਤਾਂ ਸਿਰਫ ਦੋ ਫੁੱਟ ਦੀ ਜੋ ਦੂਰੀ ਆ ਉਹ ਰਹਿ ਗਈ ਹੈ। ਜੇਕਰ ਦੋ ਫੁੱਟ ਤੋਂ ਉੱਤੇ ਪਾਣੀ ਫਿਰ ਵੱਧਦਾ ਤਾਂ ਹੋ ਸਕਦਾ ਕਿ ਵੱਡਾ ਨੁਕਸਾਨ ਲੋਕਾਂ ਨੂੰ ਝੱਲਣਾ ਪੈ ਸਕਦਾ। ਕੈਮਰਾਮੈਨ ਜਸ਼ਨ ਦੇ ਨਾਲ ਹਰਜੀਤ ਸਿੱਧੂ, ਵਰਲਡ ਪੰਜਾਬੀ ਟੀਵੀ, ਸੰਗਰੂਰ।